ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮਿੱਟੀ Chronicle ਤੇ ਸਵਾਗਤ ਹੈ। ਅਸੀਂ ਅੱਜ ਪੰਜਾਬੀ ਟ੍ਰਿਬਿਊਨ ਅਖਬਾਰ ਦੀਆਂ ਸਭ ਤੋਂ ਅਹਿਮ ਖਬਰਾਂ ਦਾ ਗਹਿਰਾ ਐਨਾਲਿਸਿਸ ਬੈਕਗਰਾਉਂਡ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਚਲੋ ਸ਼ੁਰੂ ਕਰੀਏ ਅੱਜ ਦੇ ਗੁਰਬਾਣੀ ਸ਼ਬਦ ਤੋਂ। ਅੱਜ ਦਾ ਗੁਰਬਾਣੀ ਸ਼ਬਦ: ਨੀਚੈ ਅੰਦਰ ਨੀਚ, ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆ ਸਿਉ ਕਿਆ ਰੀਸ। ਮਤਲਬ ਜਿਸ ਮਨੁੱਖ ਦੇ ਮਨ ਵਿੱਚ ਨੀਵਾਂਪਨ ਹੈ, ਉਹ ਸਭ ਤੋਂ ਉੱਚਾ ਹੈ। ਮੈਂ ਤਾਂ ਨਾਨਕ ਉਸੇ ਨੀਵੇਂ ਨਾਲ ਰਹਿਣਾ ਚਾਹੁੰਦਾ ਹਾਂ, ਵੱਡਿਆਂ ਨਾਲ ਕੀ ਰੀਸ ਕਰਨੀ। ਭਾਵ ਜਾਤ ਪਾਤ ਊਚ ਨੀਚ ਖਤਮ ਕਰਕੇ ਸਿਰਫ ਮਨ ਦੀ ਨਵੀਨ ਨਿਵਾਨਤਾ ਹੀ ਅਸਲੀ ਇੱਜ਼ਤ ਹੈ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਅਖਬਾਰ ਦਾ ਵਿਸ਼ਲੇਸ਼ਣ। ਅੱਜ ਦੀਆਂ ਮੁੱਖ ਖਬਰਾਂ ਤੋਂ: ਪਰਾਲੀ ਸਾੜਨਾ ਸਿਆਸੀ ਮੁੱਦਾ ਨਾ ਬਣੇ, ਸੁਪਰੀਮ ਕੋਰਟ। ਐਸ I R ਮੁੱਦੇ ਤੇ ਲੋਕ ਸਭਾ ਤੇ ਰਾਜ ਸਭਾ ਵਿੱਚ ਹੰਗਾਮਾ। ਭਾਰਤ ਦੀ ਮਦਦ ਨਾਲ ਸ਼੍ਰੀਲੰਕਾ ਵਿੱਚ ਬਚਾਅ ਕਾਰਜ ਜਾਰੀ। ਚੱਕਰਵਾਤ ਦਿਤਵਾਹ ਕਾਰਨ ਮਰਨ ਵਾਲਿਆਂ ਦੀ ਗਿਣਤੀ ਦੋ ਸੌ ਤੋਂ ਪਾਰ। ਮੁੱਖ ਮੰਤਰੀ ਮਾਨ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੇ। ਜੈਵਿਕ ਅੱਤਵਾਦ ਗੰਭੀਰ ਚਿੰਤਾ ਦਾ ਵਿਸ਼ਾ, ਐਸ ਜੈਸ਼ੰਕਰ। ਸੰਸਦ ਦਾ ਸਰਦ ਰੁੱਤ ਸੈਸ਼ਨ ਇੱਕ ਦਸੰਬਰ ਤੋਂ ਚੱਲ ਰਿਹਾ ਹੈ। ਸੈਸ਼ਨ ਵਿੱਚ ਵਿਰੋਧੀ ਧਿਰ ਵੱਲੋਂ ਵੋਟਰ ਸੂਚੀਆਂ ਦੀ ਵਿਸ਼ੇਸ਼ ਪੜਤਾਲ ਐਸ I R ਮੁੱਦੇ ਤੇ ਬਹਿਸ ਦੀ ਮੰਗ ਨੂੰ ਲੈ ਕੇ ਸਰਦ ਰੁੱਤ ਇਜਲਾਸ ਦੌਰਾਨ ਹੰਗਾਮਾ ਕੀਤਾ ਗਿਆ ਅਤੇ ਵਾਕਆਊਟ ਕਰ ਦਿੱਤਾ ਗਿਆ। ਸੰਸਦ ਸੈਸ਼ਨ ਕੀ ਹੁੰਦਾ? ਸਾਲ ਵਿੱਚ ਤਿੰਨ ਵਾਰ ਸੰਸਦ ਦੀਆਂ ਬੈਠਕਾਂ ਹੁੰਦੀਆਂ ਨੇ, ਜਿੱਥੇ ਨਵੇਂ ਕਾਨੂੰਨ ਬਣਦੇ ਨੇ, ਬਜਟ ਪਾਸ ਹੁੰਦਾ, ਮੁੱਦਿਆਂ ਤੇ ਬਹਿਸ ਹੁੰਦੀ ਹੈ। ਸਾਲ ਵਿੱਚ ਸੈਸ਼ਨ ਕਿੰਨੀ ਵਾਰ ਹੁੰਦੇ ਨੇ? ਤਿੰਨ ਵਾਰ ਹੁੰਦੇ ਨੇ ਮੁੱਖ ਤੌਰ ਤੇ। ਬਜਟ ਸੈਸ਼ਨ ਫਰਵਰੀ ਮਈ ਸਭ ਤੋਂ ਲੰਬਾ ਸੈਸ਼ਨ, ਯਾਦ ਰੱਖਣਾ ਜੀ, ਬਜਟ ਸੈਸ਼ਨ ਜਿਹੜਾ ਉਹ ਸਭ ਤੋਂ ਲੰਬਾ ਸੈਸ਼ਨ ਹੁੰਦਾ। ਮਾਨਸੂਨ ਸੈਸ਼ਨ, ਵਿੰਟਰ ਸੈਸ਼ਨ ਕੌਣ ਬੁਲਾਉਂਦਾ? ਰਾਸ਼ਟਰਪਤੀ ਬੁਲਾਉਂਦਾ, ਕੇਂਦਰ ਸਰਕਾਰ ਦੀ ਸਲਾਹ ਤੇ ਬੁਲਾਉਂਦੇ ਨੇ। ਭਾਰਤੀ ਸੰਵਿਧਾਨ ਦੇ ਆਰਟੀਕਲ ਪਚਾਸੀ ਅਨੁਸਾਰ ਦੋ ਸੈਸ਼ਨਾਂ ਵਿਚਕਾਰ ਅਧਿਕਤਮ ਗੈਪ ਛੇ ਮਹੀਨੇ ਹੀ ਹੋ ਸਕਦਾ ਹੈ, ਛੇ ਮਹੀਨੇ ਤੋਂ ਵੱਧ ਦਾ ਗੈਪ ਨਹੀਂ ਹੋਣਾ ਚਾਹੀਦਾ। ਕਿ ਇਸ ਤੋਂ ਇਲਾਵਾ ਵੀ ਸੰਸਦ ਵਿੱਚ ਸੈਸ਼ਨ ਬੁਲਾਇਆ ਜਾ ਸਕਦਾ? ਹਾਂ ਜੀ, ਸਪੈਸ਼ਲ ਸੈਸ਼ਨ ਬੁਲਾਇਆ ਜਾ ਸਕਦਾ, ਸਰਕਾਰ ਦੇ ਕਹਿਣੇ ਤੇ ਬੁਲਾਇਆ ਜਾ ਸਕਦਾ ਹੈ। ਅੱਗੇ ਚੱਲਦੇ ਹਾਂ ਜੀ। ਸੰਸਦ ਦੇ ਸਰਦ ਰੁੱਤ ਸੈਸ਼ਨ ਵਿੱਚ ਵਿਰੋਧੀ ਧਿਰ ਵੱਲੋਂ ਐਸ I R ਮੁੱਦੇ ਤੇ ਬਹਿਸ ਦੀ ਮੰਗ ਨੂੰ ਲੈ ਕੇ ਹੰਗਾਮਾ ਕੀਤਾ ਗਿਆ। Special intensive revision S I R ਕੀ ਹੈ? ਇਹ ਭਾਰਤ ਦੀ ਚੋਣ ਕਮਿਸ਼ਨ ਵੱਲੋਂ ਵੋਟਰ ਲਿਸਟ, ਵੋਟਰ ਸੂਚੀ ਨੂੰ ਪੂਰੀ ਤਰ੍ਹਾਂ ਨਵੀਂ ਬਣਾਉਣ ਦੀ ਵਿਸ਼ੇਸ਼ ਮੁਹਿੰਮ ਹੈ। ਇਸ ਵਿੱਚ ਮਰ ਚੁੱਕੇ ਵੋਟਰਾਂ ਦੇ ਨਾਂ ਹਟਾਏ ਜਾਂਦੇ ਨੇ, ਡੁਪਲੀਕੇਟ ਇੱਕੋ ਵਿਅਕਤੀ ਦੇ ਦੋ ਤਿੰਨ ਨਾਂ ਹਟਾਏ ਜਾਂਦੇ ਨੇ, ਇੱਕੋ ਜਗ੍ਹਾ ਤੋਂ ਦੂਜੀ ਜਗ੍ਹਾ ਤਬਦੀਲ ਹੋਏ ਵੋਟਰਾਂ ਨੂੰ ਸਹੀ ਥਾਂ ਤੇ ਪਾਇਆ ਜਾਂਦਾ ਹੈ, ਨਵੇਂ ਅਠਾਰਾਂ ਸਾਲ ਪੂਰੇ ਕਰ ਚੁੱਕੇ ਨੌਜਵਾਨ ਨੂੰ ਜੋੜਿਆ ਜਾਂਦਾ ਹੈ। ਇਹ ਕੰਮ ਘਰ ਘਰ ਜਾ ਕੇ B L O, booth level ਅਫਸਰ ਕਰਦੇ ਹੈ।
ਠੀਕ ਹੈ। ਸੁਪਰੀਮ ਕੋਰਟ ਨੇ ਡਿਜੀਟਲ ਅਰੈਸਟ ਕੇਸਾਂ ਦੀ ਜਾਂਚ ਸੀਬੀਆਈ ਨੂੰ ਕਰਨ ਵਾਸਤੇ ਕਿਹਾ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜੋ ਵਿਅਕਤੀ ਇਸ ਅਪਰਾਧ ਵਿੱਚ ਸ਼ਾਮਲ ਹਨ, ਉਹਨਾਂ ਦੇ ਖਾਤੇ ਫਰੀਜ਼ ਕਰਨ ਲਈ ਮਸਨੂਈ ਬੌਧਿਕਤਾ ਏ ਆਈ ਦੀ ਵਰਤੋਂ ਕੀਤੀ ਜਾਵੇ। ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਪੰਜਾਬੀ ਵਿੱਚ ਮਸਨੂਈ ਬੌਧਿਕਤਾ ਕਹਿੰਦੇ ਹਨ। ਠੀਕ ਹੈ ਜੀ। ਡਿਜੀਟਲ ਅਰੈਸਟ ਕੀ ਹੈ? ਇਹ ਇੱਕ ਵੱਡਾ ਸਾਈਬਰ ਠੱਗੀ ਦਾ ਤਰੀਕਾ ਹੈ। ਠੱਗ ਆਪਣੇ ਆਪ ਨੂੰ police, C B I, E D, income tax ਜਾਂ ਨਾਰਕੋਟਿਕਸ ਵਾਲੇ ਅਫਸਰ ਦੱਸ ਕੇ ਵੀਡੀਓ ਕਾਲ ਜਾਂ ਫੋਨ ਤੇ ਡਰਾਉਂਦੇ ਨੇ। ਝੂਠੇ ਕੇਸ ਕੇਸ ਲਗਾ ਕੇ ਕਹਿੰਦੇ ਨੇ ਕਿ ਤੁਹਾਨੂੰ ਡਿਜੀਟਲ ਅਰੈਸਟ ਕਰ ਲਿਆ ਗਿਆ ਹੈ, ਘਰੋਂ ਬਾਹਰ ਨਾ ਨਿਕਲੋ, ਕੈਮਰਾ ਚਾਲੂ ਰੱਖੋ ਤੇ ਪੈਸੇ ਟ੍ਰਾਂਸਫਰ ਕਰੋ, ਨਹੀਂ ਤਾਂ ਤੁਹਾਨੂੰ ਅਸਲ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ। ਕੇਂਦਰੀ ਜਾਂਚ ਬਿਊਰੋ, ਇਹ ਭਾਰਤ ਸਰਕਾਰ ਦੀ ਮੋਹਰੀ ਜਾਂਚ ਏਜੰਸੀ ਹੈ। ਇਹਦੀ ਸਥਾਪਨਾ ਇੱਕ ਅਪ੍ਰੈਲ ਉੱਨੀ ਸੌ ਤਰੇਹਠ ਨੂੰ ਹੋਈ। ਕਾਨੂੰਨੀ ਆਧਾਰ ਇਹ ਕਿੱਥੋਂ ਪਾਵਰ ਲੈਂਦੀ ਹੈ ਆਪਣੀ? Delhi Special Police Establishment Act ਉੱਨੀ ਸੌ ਛਿਆਲੀ ਤੋਂ। ਠੀਕ ਹੈ। ਕਿਹੜੇ ਮੰਤਰਾਲਿਆਂ ਦੇ ਹੇਠ ਇਹ ਕੰਮ ਕਰਦੀ ਹੈ? ਕਰਮਚਾਰੀ ਤੇ ਜਨਤਕ ਸ਼ਿਕਾਇਤਾਂ ਮੰਤਰਾਲਾ, Department of Personnel and Training। ਇਹ ਸਿੱਧਾ ਪ੍ਰਧਾਨ ਮੰਤਰੀ ਦਫ਼ਤਰ ਨੂੰ ਰਿਪੋਰਟ ਕਰਦੀ ਹੈ। ਠੀਕ ਹੈ। ਇਸ ਦਾ ਮੁਖੀ ਨੂੰ ਡਾਇਰੈਕਟਰ ਕਿਹਾ ਜਾਂਦਾ ਹੈ, ਜਿਸ ਜਿਸ ਦਾ ਦੋ ਸਾਲ ਦਾ ਫਿਕਸ ਟਰਮ ਹੁੰਦਾ ਤੇ ਵੱਧ ਤੋਂ ਵੱਧ ਪੈਂਹਠ ਸਾਲਾਂ ਦੀ ਉਮਰ ਹੋ ਸਕਦੀ ਹੈ। ਪੈਂਹਠ ਸਾਲ ਦੀ ਉਮਰ ਤੋਂ ਬਾਅਦ ਜਿਹੜਾ ਸੀਬੀਆਈ ਦਾ ਡਾਇਰੈਕਟਰ ਹੈ, ਉਹ ਰਿਟਾਇਰ ਹੋ ਜਾਂਦਾ। ਨਿਯੁਕਤੀ ਕੌਣ ਕਰਦਾ ਸੀਬੀਆਈ ਡਾਇਰੈਕਟਰ ਦੀ? ਇਹ ਤਿੰਨ ਮੈਂਬਰੀ ਕਮੇਟੀ ਕਰਦੀ ਹੈ। ਪ੍ਰਧਾਨ ਮੰਤਰੀ, ਮੁੱਖ ਨਿਆਂਧੀਸ਼, ਸੁਪਰੀਮ ਕੋਰਟ ਦੇ ਜਿਹੜੇ ਮੁੱਖ ਜੱਜ ਨੇ, ਚੀਫ ਜਸਟਿਸ ਆਫ ਇੰਡੀਆ, ਅਤੇ ਲੋਕ ਸਭਾ ਦੇ ਵਿਰੋਧੀ ਧਿਰ ਦੇ ਨੇਤਾ। ਇਹ ਤਿੰਨ ਮੈਂਬਰੀ ਕਮੇਟੀ ਹੈ, ਸੀਬੀਆਈ ਡਾਇਰੈਕਟਰ ਦੀ ਨਿਯੁਕਤੀ ਕਰਦੀ ਹੈ। ਸੀਬੀਆਈ ਦੇ ਕੰਮ ਭ੍ਰਸ਼ਟਾਚਾਰ ਦੇ ਕੇਸ, ਵੱਡੇ ਆਰਥਿਕ ਧੋਖਾਧੜੀ, ਬੈਂਕ ਘਪਲੇ, ਅੱਤਵਾਦ ਵਿਰੋਧੀ ਜਾਂਚ, ਅੰਤਰਰਾਸ਼ਟਰੀ ਅਪਰਾਧ, ਇੰਟਰਪੋਲ ਮਾਮਲੇ, ਵਿਸ਼ੇਸ਼ ਅਪਰਾਧ ਜਿਵੇਂ ਹਾਈ ਪ੍ਰੋਫਾਈਲ ਹੱਤਿਆ, ਅਗਵਾ। ਸੀਬੀਆਈ ਜਾਂਚ ਕਦੋਂ ਕਰਦੀ ਹੈ, ਕਿਵੇਂ ਕਰ ਸਕਦੀ ਹੈ? ਠੀਕ ਹੈ ਜੀ। ਇਹਦੀ ਕੀ ਸ਼ਕਤੀ ਹੈ? ਕੇਂਦਰ ਸਰਕਾਰ ਦੇ ਜੋ ਅਧਿਕਾਰ ਵਾਲੇ ਮਾਮਲੇ ਹੁੰਦੇ ਆ, ਉੱਥੇ ਤਾਂ ਸਿੱਧੀ ਜਾਂਚ ਕਰ ਸਕਦੀ ਹੈ, ਪਰੰਤੂ ਜਿਹੜੇ ਮਾਮਲੇ ਰਾਜ ਸਰਕਾਰ ਦੇ ਅਧੀਨ ਹੁੰਦੇ ਹਨ, ਉਹ ਸੀਬੀਆਈ ਜਾਂਚ ਤਦੇ ਹੀ ਕਰ ਸਕਦੀ ਹੈ ਜਦੋਂ ਰਾਜ ਸਰਕਾਰ ਦੀ ਸਹਿਮਤੀ ਹੋਵੇ ਜਾਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਹੁਕਮ ਦੇਵੇ। ਸੀਬੀਆਈ ਕੇਂਦਰ ਕੇਂਦਰ ਸਰਕਾਰ ਦੇ ਜਿਹੜੇ ਮਾਮਲੇ ਹੈ, ਉਹਨਾਂ ਵਿੱਚ ਤਾਂ ਸਿੱਧੀ ਜਾਂਚ ਕਰ ਸਕਦੀ ਹੈ, ਪਰੰਤੂ ਜਿਹੜੇ ਰਾਜ ਸਰਕਾਰ ਦੇ ਮਾਮਲੇ ਆ, ਉਹਨਾਂ ਵਿੱਚ ਸਿੱਧੀ ਜਾਂਚ ਨਹੀਂ ਕਰ ਸਕਦੀ। ਠੀਕ ਹੈ ਜੀ। ਅੱਗੇ ਚੱਲਦੇ ਹਾਂ। ਵਕਫ ਸੰਪਤੀਆਂ ਦਾ ਵੇਰਵਾ ਅਪਲੋਡ ਕਰਨ ਦਾ ਸਮਾਂ ਵਧਾਉਣ ਤੋਂ ਨਾ। ਸੁਪਰੀਮ ਕੋਰਟ ਨੇ ਵਕਫ ਸੰਪਤੀਆਂ ਦਾ ਜਿਹੜਾ ਵੇਰਵਾ ਹੈ, ਉਸ ਨੂੰ ਅਪਲੋਡ ਕਰਨ ਦਾ ਸਮਾਂ ਵਧਾਉਣ ਤੋਂ ਨਾ ਕਰ ਦਿੱਤੀ ਹੈ। ਠੀਕ ਹੈ। ਇਹ ਵਕਫ ਸੰਪਤੀਆਂ ਕੀ ਹੁੰਦੀਆਂ ਹਨ? ਜਿਹੜੇ ਇਸਲਾਮਿਕ ਭਾਈਚਾਰੇ ਦੇ ਲੋਕ ਨੇ, ਉਹ ਇਸਲਾਮਿਕ ਕਾਨੂੰਨ ਅਨੁਸਾਰ ਉਹ ਆਪਣੀ ਜਾਇਦਾਦ ਸਦਾ ਲਈ ਧਾਰਮਿਕ, ਖੈਰਾਤੀ ਜਾਂ ਨੇਕ ਕੰਮਾਂ ਲਈ ਅੱਲਾਹ ਦੇ ਨਾਂ ਤੇ ਸਮਰਪਿਤ ਕਰ ਦਿੰਦੇ ਨੇ। ਠੀਕ ਹੈ। ਉਸ ਨੂੰ ਕੀ ਕਿਹਾ ਜਾਂਦਾ? ਵਕਫ, ਵਕਫ ਸੰਪਤੀ। ਠੀਕ ਹੈ। ਇੱਕ ਵਾਰੀ ਵਕਫ ਬਣ ਜੇ ਕੋਈ ਵੀ ਸੰਪਤੀ ਜੋ ਇੱਕ ਵਾਰੀ ਵਕਫ ਬਣ ਗਈ, ਤਾਂ ਉਸ ਨੂੰ ਵੇਚਿਆ ਵੰਡਿਆ ਜਾਂ ਵਿਰਾਸਤ ਵਿੱਚ ਨਹੀਂ ਦਿੱਤਾ ਜਾ ਸਕਦਾ, ਠੀਕ ਹੈ ਜੀ। ਇਹ ਵਕਫ ਸੰਪਤੀਆਂ ਦੀ ਸਾਂਭ ਸੰਭਾਲ ਵਾਸਤੇ ਵਕਫ ਬੋਰਡ, ਹਰੇਕ ਸਟੇਟ ਵਿੱਚ ਵਕਫ ਬੋਰਡ ਬਣੇ ਹੁੰਦੇ ਆ। ਐਨ ਆਈ ਏ ਵੱਲੋਂ ਕਸ਼ਮੀਰ ਵਿੱਚ ਅੱਠ ਥਾਈਂ ਛਾਪੇ। ਦਿੱਲੀ ਵਿੱਚ ਜੋ ਲਾਲ ਕਿਲੇ ਦੇ ਨੇੜੇ ਬੰਬ ਧਮਾਕਾ ਹੋਇਆ ਸੀ, ਉਸ ਵਿੱਚ ਐਨ ਆਈ ਏ ਆਪਣੀ ਜਾਂਚ ਕਰ ਰਹੀ ਹੈ। ਐਨ ਆਈ ਏ ਇੱਕ ਭਾਰਤ ਦੀ ਇਨਵੈਸਟੀਗੇਸ਼ਨ ਏਜੰਸੀ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ। ਸਥਾਪਨਾ ਕਦੋਂ ਇਹਦੀ ਕੀਤੀ ਗਈ? ਇਕੱਤੀ ਦਸੰਬਰ ਦੋ ਹਜ਼ਾਰ ਅੱਠ, ਜਦੋਂ ਛੱਬੀ ਗਿਆਰਾਂ ਦਾ ਅੱਤਵਾਦੀ ਹਮਲਾ ਹੋਇਆ ਸੀ ਨਾ, ਉਸ ਤੋਂ ਬਾਅਦ ਇਸ ਦੀ ਸਥਾਪਨਾ ਕੀਤੀ ਗਈ। ਇਹ ਆਪਣਾ ਅਧਿਕਾਰ ਕਿੱਥੋਂ ਲੈਂਦੀ ਹੈ, ਇਸ ਦਾ ਕਾਨੂੰਨੀ ਆਧਾਰ ਕੀ ਹੈ? ਇਹ ਐਕਟ ਬਣਾਇਆ ਗਿਆ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਐਕਟ ਦੋ ਹਜ਼ਾਰ ਅੱਠ, ਤੇ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਈ ਵਿੱਚ ਇਸ ਵਿੱਚ ਸੋਧ ਵੀ ਕੀਤੀ ਗਈ, ਠੀਕ ਹੈ। ਇਹ ਕਿਹੜੇ ਮੰਤਰਾਲੇ ਅਧੀਨ ਕੰਮ ਕਰਦੀ ਹੈ National Investigation Agency? Ministry of Home Affairs. ਇਸ ਦਾ ਮੁਖੀ ਡਾਇਰੈਕਟਰ ਜਨਰਲ ਹੈ, ਆਈ ਪੀ ਐਸ ਅਫਸਰ, ਦੋ ਸਾਲ ਦਾ ਫਿਕਸ ਟਰਮ ਹੈ ਉਹਦਾ। ਮੁੱਖ ਕੰਮ ਅੱਤਵਾਦ, ਅੱਤਵਾਦ ਫੰਡਿੰਗ, ਨਕਲੀ ਨੋਟ, ਮਨੁੱਖੀ ਤਸਕਰੀ, ਸਾਈਬਰ ਅੱਤਵਾਦ, ਹੋਰ ਜਿਹੇ ਅਪਰਾਧਾਂ ਦੀ ਜਾਂਚ, ਦੇਸ਼ ਲਈ ਸੁਰੱਖਿਆ ਨੂੰ ਖਤਰਾ ਪਾਉਂਦੇ ਹਨ। ਇਸ ਦੀ ਜਾਂਚ ਸ਼ੁਰੂ ਕਰਨ ਦੀ ਸ਼ਕਤੀ ਕੀ ਹੈ? ਇਹ ਦੇਸ਼ ਵਿੱਚ ਕਿਤੇ ਵੀ ਸਿੱਧੀ ਜਾਂਚ ਕਰ ਸਕਦੀ ਹੈ, ਇਸ ਨੂੰ ਰਾਜ ਸਰਕਾਰ ਦੀ ਸਹਿਮਤੀ ਦੀ ਲੋੜ ਨਹੀਂ ਹੈ। ਇਹ ਗੱਲ ਧਿਆਨ 'ਚ ਰੱਖਣੀ ਹੈ ਜੀ। ਕਿਹੜੇ ਕਿਹੜੇ ਮੁੱਖ ਕਾਨੂੰਨ ਨੇ ਜਿਨ੍ਹਾਂ ਦੇ ਤਹਿਤ ਐਨ ਆਈ ਏ ਕੇਸ ਲੈਂਦੀ? ਯੂ ਏ ਪੀ ਏ ਉੱਨੀ ਸੌ ਸਤਾਹਠ Act, Unlawful Activity Prevention Act, ਆਤੰਕਵਾਦੀ ਗਤੀਵਿਧੀਆਂ ਧਾਰਾ ਪੰਦਰਾਂ ਤੇ ਤੇਈ, ਇਸ ਯੂ ਏ ਪੀ ਏ ਉੱਨੀ ਸੌ ਸਤਾਹਠ ਵਿੱਚ ਧਾਰਾ ਪੰਦਰਾਂ ਤੇ ਤੇਈ, ਨਕਲੀ ਕਰੰਸੀ ਦੇ ਕੇਸ, ਮਨੁੱਖੀ ਤਸਕਰੀ, ਪਰਮਾਣੂ ਹਥਿਆਰ, ਸਾਈਬਰ ਅੱਤਵਾਦ, ਠੀਕ ਹੈ ਜੀ। ਦੋ ਹਜ਼ਾਰ ਉੱਨੀ ਵਿੱਚ ਐਨ ਆਈ ਏ ਦੇ ਐਕਟ 'ਚ ਸੋਧ ਕੀਤੀ ਗਈ। ਇਹਦੇ ਵਿੱਚ ਕੀ ਸੋਧ ਕੀਤੀ ਗਈ? ਵਿਦੇਸ਼ ਵਿੱਚ ਭਾਰਤੀ ਨਾਗਰਿਕਾਂ ਜਾਂ ਭਾਰਤੀ ਹਿੱਤਾਂ ਦੇ ਹੋਏ ਅੱਤਵਾਦੀ ਹਮਲੇ ਦੀ ਵੀ ਜਾਂਚ ਕਰ ਸਕਦੀ ਹੈ। ਵਿਦੇਸ਼ ਵਿੱਚ ਵੀ ਜੇ ਭਾਰਤੀ ਨਾਗਰਿਕਤਾ ਤੇ ਕੋਈ ਹਮਲੇ ਹੁੰਦੇ ਆ ਜਾਂ ਕੋਈ ਭਾਰਤੀ ਹਿੱਤਾਂ ਤੇ ਕੋਈ ਅੱਤਵਾਦੀ ਹਮਲੇ ਹੁੰਦੇ ਆ, ਤਾਂ ਉਸ ਦੀ ਵੀ ਜਾਂਚ ਐਨ ਆਈ ਏ ਕਰ ਸਕਦੀ ਹੈ। ਹਥਿਆਰ ਤੇ ਸਾਈਬਰ ਅੱਤਵਾਦ ਦੇ ਕੇਸ ਵੀ ਇਹਦੇ 'ਚ ਸ਼ਾਮਲ ਕਰ ਦਿੱਤੇ ਗਏ ਦੋ ਹਜ਼ਾਰ ਉੱਨੀ ਤੋਂ ਬਾਅਦ। ਫਿਰ ਦੋ ਹਜ਼ਾਰ ਤੇਈ ਵਿੱਚ ਸੋਧ ਕੀਤੀ ਗਈ, ਇਹਦੇ ਵਿੱਚ ਹਿਊਮਨ ਟ੍ਰੈਫਿਕਿੰਗ ਨੂੰ ਵੀ ਐਡ ਕੀਤਾ ਗਿਆ। ਇਹ ਗੱਲ ਨੂੰ ਧਿਆਨ 'ਚ ਰੱਖਣਾ ਜੀ, ਠੀਕ ਹੈ। ਇਹ ਐਨ ਆਈ ਏ ਐਕਟ ਤਹਿਤ ਖਾਸ ਸਪੈਸ਼ਲ ਕੋਰਟ ਕੋਰਟਸ ਦਾ ਵੀ ਪ੍ਰਬੰਧ ਕੀਤਾ ਗਿਆ। ਹਰੇਕ ਰਾਜ ਵਿੱਚ ਇੱਕ ਇੱਕ ਐਨ ਆਈ ਏ ਕੋਰਟ ਬਣਾਈ ਗਈ ਹੈ, ਠੀਕ ਹੈ ਜੀ। ਅੱਗੇ ਚੱਲ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੇ ਸੰਸਦ ਦੇ ਸਰਦ ਰੁੱਤ ਇਜਲਾਸ ਵਿੱਚ ਮਨੁੱਖੀ ਤਸਕਰੀ ਦਾ ਮੁੱਦਾ ਚੁੱਕਿਆ ਜੀ, ਠੀਕ ਹੈ। ਇਹ ਆਪਾਂ ਪਿਛਲੀ ਸਲਾਈਡ ਵਿੱਚ ਦੇਖਿਆ ਸੀ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਦੋ ਹਜ਼ਾਰ ਤੇਈ ਵਿੱਚ ਭਾਰਤ ਸਰਕਾਰ ਵੱਲੋਂ ਪਾਵਰ ਵੀ ਦਿੱਤੀ ਗਈ ਕਿ ਉਹ ਮਨੁੱਖੀ ਤਸਕਰੀ ਦੀ ਜਾਂਚ ਕਰ ਸਕਦੀ ਹੈ, ਠੀਕ ਹੈ। ਨਵੇਂ ਮੋਬਾਈਲ ਫੋਨਾਂ ਵਿੱਚ ਸੰਚਾਰ ਸਾਥੀ ਐਪ ਲਾਜ਼ਮੀ ਕਰਾਰ ਦੇ ਦਿੱਤੀ ਕਿ ਸੰਚਾਰ ਸਾਥੀ ਮੋਬਾਈਲ ਐਪ ਕੀ ਹੈ? ਜੇ ਤੁਹਾਡਾ ਫੋਨ ਗੁੰਮ ਹੋ ਜਾਂਦਾ, ਠੀਕ ਹੈ, ਤਾਂ ਉਸ ਨੂੰ ਤੁਸੀਂ ਸੰਚਾਰ ਸਾਥੀ ਮੋਬਾਈਲ ਐਪ ਡਾਊਨਲੋਡ ਕਰਕੇ ਉਸ 'ਤੇ ਆਪ ਰਿਪੋਰਟ ਕਰ ਸਕਦੇ ਹੋ। ਠੀਕ ਹੈ ਜੀ। ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਮਾੜਾ ਜਲ ਪ੍ਰਬੰਧਨ ਪੰਜਾਬ ਦੇ ਹੜ੍ਹਾਂ ਦਾ ਕਾਰਨ ਨਹੀਂ ਸੀਗਾ। ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਕਿ ਭਾਰੀ ਮੀਂਹ ਮਗਰੋਂ ਹੀ ਪਾਣੀ ਦੇ ਉੱਚ ਪੱਧਰ ਨੂੰ ਹੜ੍ਹਾਂ ਦਾ ਕਾਰਨ ਦੱਸਿਆ ਗਿਆ। ਠੀਕ ਹੈ ਜੀ। ਅੱਗੇ ਚੱਲਦੇ ਹਾਂ। ਲਾਲ ਕਿਲੇ ਦੇ ਨੇੜੇ ਜੋ ਕਾਰ ਬੰਬ ਧਮਾਕਾ ਹੋਇਆ, ਉਸ ਤੇ ਗੁਰਬਚਨ ਜਗਤ ਜੀ ਨੇ ਲੇਖ ਲਿਖਿਆ, ਇਹ ਸਾਬਕਾ ਡੀ ਜੀ ਪੀ ਨੇ। ਲਾਲ ਕਿਲੇ ਦੇ ਨੇੜੇ ਜੋ ਬੰਬ ਧਮਾਕਾ ਹੋਇਆ, ਉਹ ਕਾਫੀ ਹੈਰਾਨੀਜਨਕ ਸੀਗਾ। ਠੀਕ ਹੈ ਜੀ। ਤਾਂ ਇਹਨਾਂ ਨੇ ਇਹ ਵੀ ਪੁਲਿਸ ਅਤੇ ਪੁਲਿਸ ਤੇ ਤੇ ਜਾਂਚ ਏਜੰਸੀਆਂ ਤੇ ਸਵਾਲ ਚੱਕਿਆ ਹੈ ਕਿ ਅਮੋਨੀਅਮ ਨਾਈਟ੍ਰੇਟ, ਜੋ ਕਿ ਇੱਕ ਧਮਾਕਾ ਸਮੱਗਰੀ ਹੈ, ਦਹਿਸ਼ਤਗਰਦਾਂ ਦੇ ਹੱਥ ਕਿਵੇਂ ਲੱਗੀ ਅਤੇ ਉਹਨਾਂ ਨੇ ਇੰਨਾ ਅਮੋਨੀਅਮ ਨਾਈਟ੍ਰੇਟ ਕਿਵੇਂ ਇਕੱਠਾ ਕੀਤਾ। ਠੀਕ ਹੈ ਜੀ। ਉਹ ਤੇ ਸ਼ੁਰੂਆਤੀ ਜਾਂਚ ਦੌਰਾਨ ਪਤਾ ਲੱਗਿਆ ਕਿ ਜੋ ਦਹਿਸ਼ਤਗਰਦ ਨੇ ਉਹਨਾਂ ਦੇ ਉਹ ਤੁਰਕੀ ਅਤੇ ਪਾਕਿਸਤਾਨ ਦੇ ਹੈਂਡਲਰਾਂ ਨਾਲ ਤਾਲਮੇਲ ਕਰਕੇ ਧਮਾਕਾ ਕਰਨ ਦੀ, ਹੋਰ ਜਗ੍ਹਾ ਵੀ ਧਮਾਕਾ ਕਰਨ ਦੀ ਫਿਰਾਕ ਵਿੱਚ ਸਨ। ਇਹ ਤੁਰਕੀ ਦਾ ਨਾਮ ਮੀਡੀਆ 'ਚ ਆਉਣਾ ਇੱਕ ਨਵਾਂ ਤਾਂ ਹੈਰਾਨੀਜਨਕ ਤੱਥ ਵੀ ਹੈ। ਠੀਕ ਹੈ ਜੀ, ਕਿਉਂਕਿ ਜਦੋਂ ਵੀ ਆਪਣੇ ਦੇਸ਼ ਵਿੱਚ ਧਮਾਕਾ ਹੁੰਦਾ ਹੈ ਤਾਂ ਹਮੇਸ਼ਾ ਪਾਕਿਸਤਾਨ ਦਾ ਨਾਂ ਲਿਆ ਜਾਂਦਾ, ਪਰੰਤੂ ਹੁਣ ਇੱਕ ਨਵਾਂ ਐਂਗਲ ਜੁੜਿਆ ਹੈ ਵੀ ਇਹ ਏਜੰਸ ਜਾਂਚ 'ਚ ਪਤਾ ਲੱਗਿਆ ਕਿ ਇੱਕ ਤੁਰਕੀ ਦਾ ਵੀ, ਜੋ ਤੁਰਕੀ ਵਿੱਚ ਜੋ ਬੈਠੇ ਹੈਂਡਲਰ ਨੇ, ਉਹਨਾਂ ਨਾਲ ਵੀ ਆਪਣੇ ਦਹਿਸ਼ਤਗਰਦਾਂ ਦੀ ਤਾਲਮੇਲ ਸੀ। ਠੀਕ ਹੈ ਜੀ। ਅੱਗੇ ਚੱਲਦੇ ਹਾਂ। ਭਾਰਤ ਦੇ ਵਿਦੇਸ਼ ਮੰਤਰੀ ਅੰਤਰਰਾਸ਼ਟਰੀ ਕਾਨੂੰਨ ਜਿਹੜਾ ਬਾਇਓਲੋਜੀਕਲ ਵੈਪਨ ਕਨਵੈਨਸ਼ਨ ਉੱਨੀ ਸੌ ਪਚੱਤਰ ਦਾ ਹੈਗਾ, ਠੀਕ ਹੈ ਜੀ, ਉਹਦੀ ਪੰਜਾਹਵੇਂ ਵਰ੍ਹੇਗੰਢ ਮੌਕੇ ਸੰਬੋਧਨ ਕਰ ਰਹੇ ਨੇ ਤੇ ਉਹ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਜੈਵਿਕ ਹਥਿਆਰਾਂ ਦੀ ਚੁਣੌਤੀ ਨਾਲ ਨਜਿੱਠਣ ਦੀ ਲੋੜ ਤੇ ਜ਼ੋਰ ਦਿੱਤਾ ਉਹਨਾਂ। ਜੈਵਿਕ ਹਥਿਆਰ ਕੀ ਨੇ? ਜੈਵਿਕ ਹਥਿਆਰ ਇੱਕ ਸੂਖਮ ਜੀਵਾਣੂ, ਵਾਇਰਸ ਜਾਂ ਫੰਗਸ ਜਾਂ ਉਹਨਾਂ ਤੋਂ ਬਣੇ ਏਜੰਟ ਨੇ ਜੋ ਜਾਣਬੁੱਝ ਕੇ ਮਨੁੱਖ, ਜਾਨਵਰ ਜਾਂ ਫਸਲਾਂ ਨੂੰ ਮਾਰਨ, ਬਿਮਾਰ ਕਰਨ ਲਈ ਵਰਤੇ ਜਾਂਦੇ ਨੇ। ਠੀਕ ਹੈ। ਉਦਾਹਰਨ ਦੇ ਤੌਰ ਤੇ ਜਿਵੇਂ ਪਲੇਗ, ਇਬੋਲਾ ਵਾਇਰਸ। ਠੀਕ ਹੈ। ਇਹ ਜੈਵਿਕ ਹਥਿਆਰਾਂ ਨੂੰ ਰੋਕਣ ਵਾਸਤੇ ਅੰਤਰਰਾਸ਼ਟਰੀ ਕਾਨੂੰਨ ਬਣਿਆ ਗਿਆ। ਠੀਕ ਹੈ ਜੀ। ਕਿਹੜਾ ਕਾਨੂੰਨ ਹੈ? ਬਾਇਓਲੋਜੀਕਲ ਵੈਪਨ ਕਨਵੈਨਸ਼ਨ ਉੱਨੀ ਸੌ ਬਹੱਤਰ। ਇਹ ਉੱਨੀ ਸੌ ਪਚੱਤਰ ਤੋਂ ਲਾਗੂ ਕੀਤਾ ਗਿਆ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਤਾਂ ਪੰਜਾਹ ਸਾਲ ਹੋ ਗਏ ਇਹਨੂੰ। ਠੀਕ ਹੈ ਜੀ। ਇਹ ਇੱਕ ਸੌ ਪਚਾਸੀ ਇਹਦੇ ਦੇਸ਼ ਪਾਰਟੀ ਹੈ, ਪਾਰਟੀ ਹੈਗੀ ਹੈ। ਠੀਕ ਹੈ। ਇਹ ਪੂਰਨ ਤੌਰ ਤੇ ਪਾਬੰਦੀ ਲਾਉਂਦਾ ਹੈ ਬਾਇਓਲੋਜੀਕਲ ਵੈਪਨ ਤੇ, ਵਿਕਾਸ ਤੇ, ਉਤਪਾਦਨ ਤੇ ਸਟੋਰੇਜ ਤੇ। ਠੀਕ ਹੈ ਜੀ। ਭਾਰਤ ਉੱਨੀ ਸੌ ਚੁਹੱਤਰ ਤੋਂ ਇਸ ਦੀ ਪਾਰਟੀ ਹੈ। ਠੀਕ ਹੈ ਜੀ। ਅੱਗੇ ਚੱਲ ਸੁਪਰੀਮ ਕੋਰਟ ਵਿੱਚ ਕੇਸ ਚੱਲ ਰਿਹਾ ਜੀ ਪਰਾਲੀ ਨੂੰ ਸਾੜਨ ਨੂੰ ਲੈ ਕੇ। ਠੀਕ ਹੈ। ਸੁਪਰੀਮ ਕੋਰਟ ਸੁਪਰੀਮ ਕੋਰਟ ਨੇ ਕਿਹਾ ਕਿ ਪਰਾਲੀ ਸਾੜਨਾ ਸਿਆਸੀ ਮੁੱਦਾ ਨਾ ਬਣਾਇਆ ਜਾਵੇ। ਠੀਕ ਹੈ ਜੀ। ਅੱਗੇ ਪੜ੍ਹਦੇ ਹਾਂ ਜੀ Supreme Court Supreme Court of India, ਠੀਕ ਹੈ ਜੀ, ਭਾਰਤ ਦੀ ਜੋ ਮੁੱਖ ਅਦਾਲਤ ਹੈ, ਠੀਕ ਹੈ ਜੀ, ਉਹਦੀ ਸਥਾਪਨਾ ਕਦੋਂ ਹੋਈ ਸੀ? ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ। ਠੀਕ ਹੈ ਜੀ। ਪਹਿਲਾਂ ਇਹਨੂੰ ਫੈਡਰਲ ਕੋਰਟ ਕਿਹਾ ਜਾਂਦਾ ਸੀ ਉੱਨੀ ਸੌ ਸੈਂਤੀ ਤੋਂ ਉੱਨੀ ਸੌ ਪੰਜਾਹ ਤੱਕ। ਇਸ ਦਾ ਸੰਵਿਧਾਨਕ ਆਧਾਰ ਕੀ ਹੈ? ਸੰਵਿਧਾਨ ਵਿੱਚ ਇਸ ਨੂੰ ਕਿੱਥੇ ਮੈਂਸ਼ਨ ਕੀਤਾ ਗਿਆ? ਭਾਗ ਪੰਜਵੇਂ ਅਧਿਆਇ ਚੌਥੇ ਆਰਟੀਕਲ ਇੱਕ ਸੌ ਚੌਵੀ ਤੋਂ ਇੱਕ ਸੌ ਸੰਤਾਲੀ ਤੱਕ। ਸੁਪਰੀਮ ਕੋਰਟ ਵਿੱਚ ਮੌਜੂਦਾ ਜੱਜਾਂ ਦੀ ਗਿਣਤੀ ਕਿੰਨੀ ਹੈ ਜੀ? ਚੌਂਤੀ, ਇੱਕ ਚੀਫ ਜਸਟਿਸ ਤੇ ਤੇਤੀ ਜੱਜ, ਠੀਕ ਹੈ ਜੀ। ਸੁਪਰੀਮ ਕੋਰਟ ਦੇ ਜੱਜ ਦੀ ਨਿਯੁਕਤੀ ਕੌਣ ਕਰਦਾ? ਇਹ ਕਾਲਜੀਅਮ ਸਿਸਟਮ ਰਾਹੀਂ ਸੁਪਰੀਮ ਕੋਰਟ ਦੇ ਜੱਜ ਦੀ ਨਿਯੁਕਤੀ ਕੀਤੀ ਜਾਂਦੀ ਹੈ। ਕਾਲਜੀਅਮ ਸਿਸਟਮ ਕੀ ਹੁੰਦਾ ਹੈ? ਕਾਲਜੀਅਮ ਸਿਸਟਮ ਦੇ ਵਿੱਚ ਭਾਰਤ ਦੇ ਮੁੱਖ ਜੱਜ ਪਲੱਸ ਚਾਰ ਹੋਰ ਸੀਨੀਅਰ ਮੋਸਟ ਜਿਹੜੇ ਸੀਨੀਅਰ ਜੱਜ ਹੁੰਦੇ ਆ, ਇਹ ਪੰਜ ਜਣੇ ਮਿਲ ਕੇ ਕੀ ਹੈ, ਸਿਫਾਰਿਸ਼ ਕਰਦੇ ਆ, ਠੀਕ ਹੈ। ਸਿਫਾਰਿਸ਼ ਤੋਂ ਬਾਅਦ ਕੀ ਹੈ, ਉਹ ਸਿਫਾਰਿਸ਼ ਰਾਸ਼ਟਰਪਤੀ ਕੋਲ ਜਾਂਦੀ ਹੈ, ਤਾਂ ਰਾਸ਼ਟਰਪਤੀ ਉਸ ਤੋਂ ਬਾਅਦ ਉਹਨਾਂ ਨੂੰ ਸ਼ਪਥ ਸ਼ਪਥ ਗ੍ਰਹਿਣ ਕਰਾਉਂਦੇ ਨੇ, ਠੀਕ ਹੈ ਜੀ। ਯੋਗਤਾ, ਸੁਪਰੀਮ ਕੋਰਟ ਦਾ ਜੱਜ ਬਣਨ ਵਾਸਤੇ ਯੋਗਤਾ ਕੀ ਚਾਹੀਦੀ ਹੈ? ਪੰਜ ਸਾਲ ਹਾਈ ਕੋਰਟ ਦਾ ਜੱਜ ਰਿਹਾ ਰਿਹਾ ਹੋਣਾ ਚਾਹੀਦਾ ਜਾਂ ਦਸ ਸਾਲ ਹਾਈ ਕੋਰਟ ਦਾ ਵਕੀਲ, ਦਸ ਸਾਲ ਹਾਈ ਕੋਰਟ ਵਿੱਚ ਵਕਾਲਤ ਕੀਤੀ ਹੋਣੀ ਚਾਹੀਦੀ ਜਾਂ ਵਿਖਿਆਤ ਕਾਨੂੰਨ ਵਿਦਵਾਨ ਹੋਣਾ ਚਾਹੀਦਾ। ਕਾਰਜਕਾਲ ਪੈਂਹਠ ਸਾਲ ਦੀ ਉਮਰ ਤੱਕ ਰਹਿੰਦਾ ਇਹਨਾਂ ਦਾ ਕਾਰਜਕਾਲ, ਠੀਕ ਹੈ ਜੀ। ਮੌਜੂਦਾ ਮੌਜੂਦਾ ਭਾਰਤ ਦੇ ਮੁੱਖ ਜੱਜ ਕੌਣ ਨੇ? ਜਸਟਿਸ ਸੰਜੀਵ ਖੰਨਾ ਉਣੰਜਵੇਂ ਚੀਫ ਜਸਟਿਸ ਨੇ ਜੀ, ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਇਹ ਆਪਣਾ ਕੰਮ ਕਰ ਰਹੇ ਨੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਆਪਣਾ ਧਿਆਨ ਰੱਖੋ।